ਮੈਨੂੰ ਸਮਝ ਨਹੀਂ ਆਉਂਦੀ ਪੰਜਾਬ ਸਰਕਾਰ ਇੰਨਾ ਕਿਉਂ ਘਬਰਾਉਂਦੀ ਆ, ਰੋਜ਼ ਹੀ ਮੇਰੇ ਆ ਕੇ ਬਾਹਰ 'ਚ "ਪੁਲਿਸ" ਲੱਗ ਜਾਂਦੀ ਹੈ। ਐਡਾ ਕਿਉਂ ਘਬਰਾਉਂਦੀ ਆ? ਮੈਂ ਐਡਾ ਦੱਸੋ ਕਿੱਡਾ ਕੁ ਵੱਡਾ ਹੋਵਾਂ, ਕਿਤੇ ਜਾਣ ਨਹੀਂ ਦੇਣਾ, ਕਿਤੇ ਆਉਣ ਨਹੀਂ ਦੇਣਾ, ਲੋਕਾਂ ਨੂੰ ਮਿਲਣਾ ਤਾਂ ਵੀ ਰੋਜ਼ ਹੀ "ਪੁਲਿਸ"।
ਕਿੱਧਰ ਗਿਆ ਬਾਈ? ਆ ਜਾ ਬਾਈ, ਆ ਜਾ ਮਾੜਾ ਯਾਰ। ਓਏ ਸਰਪੰਚ, ਉਹ ਇੱਥੇ ਨਾ ਇੱਕ ਉਹ ਜਿਹੜਾ ਕੁੜੀ ਦੇ ਰੌਲੇ ਵਾਲੇ ਆਏ ਹੋਏ ਸੀ, ਉਹ ਕਿੱਥੇ ਨੇਗੇ? ਆ ਬੈਠੇ। ਆ ਕਿਹੜੇ ਕਿਹੜੇ ਨੇ ਇਹ?
ਹੋ ਜਾਂਗੇ।
ਮੈਨੂੰ ਤਾਂ ਜੋ ਕੁਛ ਮੈਂ ਮੈਂ ਤਾਂ ਤੁਹਾਨੂੰ ਉਹੀ ਦੱਸੀ ਨਾ, ਮੈਂ ਮੈਂ ਤਾਂ ਤੁਹਾਨੂੰ ਪਹਿਲਾਂ ਜਾ ਕੇ ਰਾਜੀ ਮੈਂ।
ਗੱਲ ਹੈਗੀ ਆ ਇਹ ਮਾੜੀ ਨੀਤੀ ਤੇ ਮਾੜੀ ਸਰਕਾਰ ਦੀ। ਜਦੋਂ ਰਾਜਾ ਹੀ ਜਿਹੜੇ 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 ਬਾਗ ਦਾ ਮਾਲੀ ਮਾੜਾ ਹੋਵੇ ਨਾ, ਬਾਗ ਦਾ ਬਚਣਾ ਬੜਾ ਮੁਸ਼ਕਲ ਹੁੰਦਾ। ਅਸੀਂ ਬੇਸ਼ੱਕ ਜਿਵੇਂ ਵੀ ਆ, ਚਲੋ ਆਪਾਂ ਸਾਰੇ ਹੀ ਇਹ ਚੀਜ਼ ਦੇਖਿਆ ਕਿ ਜਿੱਥੋਂ ਜਿਹੜਾ ਜਿਹਨੂੰ ਸਿਸਟਮ ਚੱਲਦਾ ਨਾ, ਉਹਨੂੰ ਸਿਸਟਮ ਚਲਾਉਣਾ ਨਹੀਂ ਆਉਂਦਾ ਨਾ।
ਨਹੀਂ ਅਸਲ ਪਤਾ
ਮੈਂ ਤੁਸੀਂ ਇੱਕ ਗੱਲ ਦੱਸੋ, ਤੁਸੀਂ ਮੇਰੇ ਇੱਥੇ ਬੈਠੇ ਹੋ, ਤੁਸੀਂ ਆਏ, ਮੈਂ ਕਰਨ ਕਰਾਉਣ ਵਾਲਾ ਸਭ ਕੁਝ ਪਰਮਾਤਮਾ। ਤੁਸੀਂ ਬੁੱਧਵਾਰ ਨੂੰ ਆਇਓ ਮੇਰੇ ਕੋਲ, ਜੇ ਨਾ ਕੰਮ ਹੋਣ ਇਹ ਐਮ ਐਲ ਏ ਜਿਹੜੇ ਆਪਾਂ ਚੁਣੇ ਹੋਏ ਨੇਗੇ ਕਰਾ ਸਕਦੇ ਨੇ। ਦੇਖ ਲਓ, ਮੈਂ ਤੇ ਕੁੜੀਆਂ ਵੀ ਤੋਰੂ, ਲੋਕਾਂ ਦੇ ਪੈਸੇ ਵੀ ਕਢਾਊਂ। ਹੁਣ ਮੈਂ ਕਿਹਾ ਨਹੀਂ, ਇਹ ਇਹ ਗੱਲ ਇਹ ਨਹੀਂ ਹੈਗੀ ਤੁਸੀਂ ਮੈਂ ਮੇਰੀ ਕੋਈ ਪ੍ਰਸ਼ਾਸਨ ਨਾਲ "ਪੁਲਿਸ" ਨਾਲ ਲੜਾਈ ਨਹੀਂ ਹੈਗੀ, ਮੇਰੀ ਲੜਾਈ ਤਾਂ ਇਹਨਾਂ ਪੋਲੀਟੀਕਲ ਬੰਦਿਆਂ ਨਾਲ ਵੀ ਜਿਨ੍ਹਾਂ ਨੂੰ ਜੁਰਤ ਦਲੇਰੀ ਜਿੱਥੇ ਕੁਝ ਰੱਖਣਾ ਚਾਹੀਦਾ, ਜਿਵੇਂ ਮੁਲਾਜ਼ਮਾਂ ਨੂੰ, ਪ੍ਰਸ਼ਾਸਨ ਨੂੰ ਜਿਹੜੇ ਕੰਮ ਲੈਣੇ ਚਾਹੀਦੇ ਨੇ, ਉਹ ਤਾਂ "ਪੁਲਿਸ" ਤੋਂ ਕੰਮ ਲੈ ਨਹੀਂ ਰਹੇ।
ਸਹੀ ਗੱਲ ਹੈ ਯਾਰ,
ਠੀਕ ਹੈ ਨਾ ਗੱਲ?
ਉਹ ਤਾਂ ਕਰਨੀ ਨਹੀਂ ਸਾਨੂੰ ਉਹ ਤਾਂ
"ਪੁਲਿਸ" ਨੂੰ ਤਾਂ ਜਿਹੜੇ ਕੰਮ ਹੁਣ ਜਿਹੜਾ ਕੰਮ "ਪੁਲਿਸ" ਦਾ ਕੰਮ ਕਰਨ ਵਾਲਾ, ਜੇ ਨਸ਼ੇ ਦੇ ਕਿੰਨੇ ਵੱਧ ਗਿਆ, ਤਸਕਰਾਂ ਨੂੰ ਫੜਨਾ, ਉੱਥੇ ਲਾਤੀ "ਪੁਲਿਸ" ਦੀ ਡਿਊਟੀ, ਮੰਤਰੀ ਨੇ ਉੱਥੇ ਡਿਊਟੀ ਲਾਤੀ, ਜਾਓ ਜੀ ਕੋਈ ਬੰਦਾ ਕੋਈ ਪੰਜਾਬ ਲਈ ਕੰਮ ਕਰਦਾ ਉੱਥੇ ਡਿਊਟੀ ਲਾਤੀ। ਇਹ ਕੰਮ ਇਹ ਜਿਹੜਾ ਨਾ ਇਹ ਇਹ ਕੰਮ ਨਹੀਂ ਹੈਗਾ ਕਿੱਥੇ ਤਾਂ। ਹੁਣ ਅਸੀਂ ਅਸੀਂ ਨੌਜਵਾਨ, ਮੈਂ ਗੱਲ ਕਹਿਣਾ, ਅਸੀਂ ਨੌਜਵਾਨ ਸਾਥੋਂ ਕੰਮ ਲੈਣਾ। ਤੁਹਾਨੂੰ ਸਭ ਨੂੰ ਪਤਾ ਨਾ ਵੀ ਇਹ ਮਾਫੀਆ ਕਿੱਡਾ ਵੱਡਾ ਜਿਹੜਾ ਇਮੀਗ੍ਰੇਸ਼ਨ ਵਾਲਾ। ਕੋਈ ਬੰਦਾ ਮੈਂ ਕਹਿਣਾ ਕੋਈ ਬੰਦਾ ਪੰਜ ਰੁਪਏ ਸਾਬਤ ਕਰਦੇ ਭਾਨੇ ਸਿੱਧੂ ਨੂੰ ਲੈ ਕੇ ਹੁਣ ਕਿੱਥੇ ਤਾਂ ਮੈਥੋਂ ਕਿੱਥੇ ਤਾਂ ਕਿੱਥੇ ਤਾਂ ਮੈਥੋਂ ਕਿੱਥੇ ਤਾਂ ਮੈਥੋਂ ਇਹ ਕੰਮ ਲੈਂਦੇ।
ਕੱਲਾ ਕੱਲਾ ਨਹੀਂ, ਕੱਲਾ ਕੱਲਾ ਇੱਕ ਮਾਫੀਆ ਨਹੀਂ ਹੈਗਾ ਜੀ, ਮਾਫੀਆ ਤਾਂ ਹਰ ਹਰ ਮਤਲਬ ਸੈਕਟਰ 'ਚ ਬਣਿਆ ਪਿਆ। ਬਿਲਕੁਲ।
ਹਾਂਜੀ, ਤਾਂ ਇਹਨਾਂ ਨੇ ਮੈਨੂੰ ਮੈਥੋਂ ਕੰਮ ਲੈਣਾ ਸੀਗਾ ਵੀ ਤੂੰ ਤੂੰ ਇਹ ਮੁੱਦਾ ਉਠਾਇਆ, ਤੇਰੀ ਸਪੋਰਟ ਕਰਦੇ ਆ। ਕਿੱਥੇ ਫੜ ਕੇ ਮੇਰੇ ਤੇ ਪਰਚੇ ਪਾਤੇ, ਜਿਹੜਾ ਕੋਈ ਵੀ ਕੰਮ ਹੈ।
ਮਾਫੀਆ ਤਾਂ ਹਰ ਸੈਕਟਰ 'ਚ ਬਣਿਆ ਪਿਆ ਜੀ, ਹਰ ਸੈਕਟਰ 'ਚ, ਜਿਹੜੇ ਮਰਜ਼ੀ ਚਾਹੇ।
ਮੈਨੂੰ ਸਮਝ ਨਹੀਂ ਆਉਂਦੀ ਪੰਜਾਬ ਸਰਕਾਰ ਇੰਨਾ ਕਿਉਂ ਘਬਰਾਉਂਦੀ ਆ, ਰੋਜ਼ ਹੀ ਮੇਰੇ ਆ ਕੇ ਬਾਹਰ 'ਚ "ਪੁਲਿਸ" ਲੱਗ ਜਾਂਦੀ ਹੈ। ਐਡਾ ਕਿਉਂ ਘਬਰਾਉਂਦੀ ਆ? ਮੈਂ ਐਡਾ ਦੱਸੋ ਕਿੱਡਾ ਕੁ ਵੱਡਾ ਹੋਵਾਂ, ਕਿਤੇ ਜਾਣ ਨਹੀਂ ਦੇਣਾ, ਕਿਤੇ ਆਉਣ ਨਹੀਂ ਦੇਣਾ, ਲੋਕਾਂ ਨੂੰ ਮਿਲਣਾ ਤਾਂ ਵੀ ਰੋਜ਼ ਹੀ "ਪੁਲਿਸ"।
ਕਿੱਧਰ ਗਿਆ ਬਾਈ? ਆ ਜਾ ਬਾਈ, ਆ ਜਾ ਮਾੜਾ ਯਾਰ। ਓਏ ਸਰਪੰਚ, ਉਹ ਇੱਥੇ ਨਾ ਇੱਕ ਉਹ ਜਿਹੜਾ ਕੁੜੀ ਦੇ ਰੌਲੇ ਵਾਲੇ ਆਏ ਹੋਏ ਸੀ, ਉਹ ਕਿੱਥੇ ਨੇਗੇ? ਆ ਬੈਠੇ। ਆ ਕਿਹੜੇ ਕਿਹੜੇ ਨੇ ਇਹ?
ਹੋ ਜਾਂਗੇ।
ਮੈਨੂੰ ਤਾਂ ਜੋ ਕੁਛ ਮੈਂ ਮੈਂ ਤਾਂ ਤੁਹਾਨੂੰ ਉਹੀ ਦੱਸੀ ਨਾ, ਮੈਂ ਮੈਂ ਤਾਂ ਤੁਹਾਨੂੰ ਪਹਿਲਾਂ ਜਾ ਕੇ ਰਾਜੀ ਮੈਂ।
ਗੱਲ ਹੈਗੀ ਆ ਇਹ ਮਾੜੀ ਨੀਤੀ ਤੇ ਮਾੜੀ ਸਰਕਾਰ ਦੀ। ਜਦੋਂ ਰਾਜਾ ਹੀ ਜਿਹੜੇ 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 ਬਾਗ ਦਾ ਮਾਲੀ ਮਾੜਾ ਹੋਵੇ ਨਾ, ਬਾਗ ਦਾ ਬਚਣਾ ਬੜਾ ਮੁਸ਼ਕਲ ਹੁੰਦਾ।
ਅਸੀਂ ਬੇਸ਼ੱਕ ਜਿਵੇਂ ਵੀ ਆ, ਚਲੋ ਆਪਾਂ ਸਾਰੇ ਹੀ ਇਹ ਚੀਜ਼ ਦੇਖਿਆ ਕਿ ਜਿੱਥੋਂ ਜਿਹੜਾ ਜਿਹਨੂੰ ਸਿਸਟਮ ਚੱਲਦਾ ਨਾ, ਉਹਨੂੰ ਸਿਸਟਮ ਚਲਾਉਣਾ ਨਹੀਂ ਆਉਂਦਾ।
ਨਹੀਂ, ਅਸਲ ਪਤਾ
ਨਾ ਮੈਂ ਤੁਸੀਂ ਇੱਕ ਗੱਲ ਦੱਸੋ, ਤੁਸੀਂ ਮੇਰੇ ਬ- ਇੱਥੇ ਬੈਠੇ ਹੋ, ਤੁਸੀਂ ਆਏ, ਮੈਂ ਕਰਨ ਕਰਾਉਣ ਵਾਲਾ ਸਭ ਕੁਝ ਪਰਮਾਤਮਾ। ਤੁਸੀਂ ਬੁੱਧਵਾਰ ਨੂੰ ਆ ਜਾਓ ਮੇਰੇ ਕੋਲ। ਜੇ ਨਾ ਕੰਮ ਹੋਣ, ਇਹ ਐਮਐਲਏ ਜਿਹੜੇ ਆਪਾਂ ਚੁਣੇ ਹੋਏ ਨੇਗੇ ਕਰਾ ਸਕਦੇ ਨੇ। ਆਹ ਦੇਖ ਲਓ, ਮੈਂ ਤੇ ਕੁੜੀਆਂ ਵੀ ਤੋਰੂ, ਲੋਕਾਂ ਦੇ ਪੈਸੇ ਵੀ ਕਢਾਊਂ। ਹੁਣ ਮੈਂ ਕਿਸੇ ਨਹੀਂ, ਇਹ ਇਹ ਗੱਲ ਇਹ ਨਹੀਂ ਹੈਗੀ ਤੁਸੀਂ ਮੈਂ ਮੇਰੀ ਕੋਈ ਪ੍ਰਸ਼ਾਸਨ ਨਾਲ ਪੁਲਿਸ ਨਾਲ ਲੜਾਈ ਨਹੀਂ ਹੈਗੀ, ਮੇਰੀ ਲੜਾਈ ਤਾਂ ਇਹਨਾਂ ਪੋਲੀਟੀਕਲ ਬੰਦਿਆਂ ਨਾਲ ਆ ਵੀ ਜਿਨ੍ਹਾਂ ਨੂੰ ਜੁਰਤ ਦਲੇਰੀ ਜਿੱਥੇ ਕੁਝ ਰੱਖਣਾ ਚਾਹੀਦਾ, ਜਿਵੇਂ ਮੁਲਾਜ਼ਮਾਂ ਨੂੰ, ਪ੍ਰਸ਼ਾਸਨ ਨੂੰ ਜਿਹੜੇ ਕੰਮ ਲੈਣੇ ਚਾਹੀਦੇ ਨੇ, ਉਹ ਤਾਂ ਪੁਲਿਸ ਤੋਂ ਕੰਮ ਲੈ ਨਹੀਂ ਰਹੇ।
ਸਹੀ ਗੱਲ ਹੈ ਯਾਰ,
ਠੀਕ ਹੈ ਨਾ ਗੱਲ?
ਉਹ ਤਾਂ ਕਰਨੀ ਨਹੀਂ ਸਾਨੂੰ ਲੋਕ ਪਤਾ
ਪੁਲਿਸ ਨੂੰ ਤਾਂ ਜਿਹੜੇ ਕੰਮ ਹੁਣ ਜਿਹੜਾ ਕੰਮ ਪੁਲਿਸ ਦਾ ਕੰਮ ਕਰਨ ਵਾਲਾ, ਜੇ ਨਸ਼ੇ ਦੇ ਕਿੰਨੇ ਵੱਧ ਵੱਧ ਗਿਆ, ਤਸਕਰਾਂ ਨੂੰ ਫੜਨਾ, ਉੱਥੇ ਲਾਤੀ ਪੁਲਿਸ ਦੀ ਡਿਊਟੀ, ਮੰਤਰੀ ਨੂੰ ਉੱਥੇ ਡਿਊਟੀ ਲਾਤੀ, ਜਾਓ ਜੀ ਕੋਈ ਬੰਦਾ ਕੋਈ ਪੰਜਾਬ ਲਈ ਕੰਮ ਕਰਦਾ ਉੱਥੇ ਡਿਊਟੀ ਲਾਤੀ। ਇਹ ਕੰਮ ਇਹ ਜਿਹੜਾ ਨਾ ਇਹ ਇਹ ਕੰਮ ਨਹੀਂ ਹੈਗਾ। ਕਿੱਥੇ ਤਾਂ ਹੁਣ ਅਸੀਂ ਅਸੀਂ ਨੌਜਵਾਨ, ਮੈਂ ਗੱਲ ਕਹਿਣਾ, ਅਸੀਂ ਨੌਜਵਾਨ ਸਾਥੋਂ ਕੰਮ ਲੈਣ। ਤੁਹਾਨੂੰ ਸਭ ਨੂੰ ਪਤਾ ਨਾ ਵੀ ਇਹ ਮਾਫੀਆ ਕਿੱਡਾ ਵੱਡਾ ਜਿਹੜਾ ਇਮੀਗ੍ਰੇਸ਼ਨ ਵਾਲਾ। ਕੋਈ ਬੰਦਾ, ਮੈਂ ਕਹਿਣਾ ਕੋਈ ਬੰਦਾ ਪੰਜ ਰੁਪਏ ਸਾਬਤ ਕਰਦੇ ਭਾਨੇ ਸਿੱਧੂ ਨੂੰ ਲੈ ਕੇ ਹੁਣ ਕਿੱਥੇ ਤਾਂ ਮੈਥੋਂ ਕਿ- ਕਿੱਥੇ ਤਾਂ ਕਿੱਥੇ ਤਾਂ ਮੈਥੋਂ ਕਿੱਥੇ ਤਾਂ ਮੈਥੋਂ ਇਹ ਕੰਮ ਲੈਂਦੇ।
ਕੱਲਾ ਕੱਲਾ ਇੱਕ ਮਾਫੀਆ ਨਹੀਂ ਹੈਗਾ ਜੀ, ਮਾਫੀਆ ਤਾਂ ਹਰ ਹਰ ਮਤਲਬ ਸੈਕਟਰ 'ਚ ਬਣਿਆ ਪਿਆ। ਬਿਲਕੁਲ,
ਹਾਂਜੀ, ਤਾਂ ਇਹਨਾਂ ਨੇ ਮੈਨੂੰ ਮੈਥੋਂ ਕੰਮ ਲੈਣਾ ਸੀਗਾ ਵੀ ਤੂੰ ਇਹਨਾਂ ਤੂੰ ਇਹ ਮੁੱਦਾ ਉਠਾਇਆ, ਤੇਰੀ ਸਪੋਰਟ ਕਰਦੇ ਆ। ਕਿੱਥੇ ਫੜ ਕੇ ਮੇਰੇ ਤੇ ਪਰਚੇ ਪਾਤੇ। ਜਿਹੜਾ ਕੋਈ ਵੀ ਕੰਮ ਹੈ।
ਮਾਫੀਆ ਤਾਂ ਹਰ ਸੈਕਟਰ 'ਚ ਬਣਿਆ ਪਿਆ ਜੀ, ਹਰ ਸੈਕਟਰ 'ਚ, ਜਿਹੜੇ ਮਰਜ਼ੀ ਪੁਆਇੰਟ ਲੈ ਲਓ।